ਚੱਲ ਗਏ ਯਾਰ, ਅੱਜ ਤਾਂ ਬਾਹਣ ਵਾਈਏ, ਬਹੁਤ ਦਿਨ ਹੋ ਗਏ। ਬੱਲੇ ਵੀ ਝੋਟਿਆ ਬੱਲੇ, ਬੱਲੇ ਵੀ ਝੋਟਿਆ ਬੱਲੇ। ਭੋਲੇ ਓਏ।
ਹਾਂਜੀ।
ਉਹ ਯਾਰ, ਬੈਟਰੀ ਹੈ ਨਹੀਂ, ਬਾਹਣ ਬਾਹਣ ਜਾਣਾ ਸੀ ਯਾਰ।
ਅੱਛਾ ਜੀ, ਬੈਟਰੀ ਲਿਆਵਾਂ ਜੀ?
ਬੈਟਰੀ ਲਿਆ, ਟਰੈਕਟਰ ਸਟਾਰਟ ਕਰੀਏ ਯਾਰ। ਬੈਟਰੀ ਕਿੱਥੇ ਪਈ ਹੈ ਯਾਰ?
ਲੈ ਬਾਈ ਜੀ, ਆ ਗਈ ਬੈਟਰੀ। ਬਾਈ ਜੀ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਜੀ।
ਇਹ ਬੈਟਰੀ ਨੇ ਤਾਂ ਯਾਰ ਬਲਬ ਵੀ ਨਹੀਂ ਜਗਾਉਣਾ, ਤੂੰ ਟਰੈਕਟਰ ਸਟਾਰਟ ਕਰਨ ਨੂੰ ਫਿਰਦਾ।
ਹੈ?
ਇਹ ਤੂੰ ਟਰੈਕਟਰ ਸਟਾਰਟ ਕਰਨ ਨੂੰ ਫਿਰਦਾ।
ਅੱਛਾ ਜੀ।
ਇਹ ਤਾਂ ਬਲਬ ਵੀ ਨਹੀਂ ਜਗਾਉਣਾ।
ਅੱਛਾ ਜੀ।
ਉਹ ਪਤੰਦਰਾ, ਵੱਡੀ ਬੈਟਰੀ ਲਿਆਉਣੀ ਸੀ। ਐਡਾ ਟਰੈਕਟਰ ਆ, ਬੈਟਰੀ ਤੇ।
ਵੱਡੀ, ਵੱਡੀ। ਇਹ ਆ ਲੈ, ਆ ਲੈ ਬੈਟਰੀ ਜੀ, ਲਓ ਜੀ, ਆ ਗਈ ਬੈਟਰੀ।
ਇਹ ਤਾਂ ਬੱਤੀਆਂ ਹੀ ਜਗਾਊ, ਬਲਬ ਵੀ ਨਹੀਂ ਜਗਾਉਂਦੀ। ਵੱਡੀ ਬੈਟਰੀ ਚਾਹੀਦੀ ਭੋਲਿਆ, ਵੱਡੀ।
ਵੱਡੀ।
ਕੀ ਖਾਧਾ ਭੋਲਿਆ, ਅੱਜ ਤਾਂ ਡੱਕਿਆ ਲੱਗਦਾ ਮੈਨੂੰ ਯਾਰ।
ਬਸ ਚਾਚਾ।